ਮਿੱਠੀ ਜਹਿਰ ਵਾਲੇ ਜਨਰਲ ਡਾਇਰ ਸਮਾਜ ਵਿੱਚ ਸਰਗਰਮ ਹੋ ਚੁੱਕੇ ਨੇ। ਸੂਝਵਾਨ ਸਰੋਤਿਓ, ਤਿਉਹਾਰਾਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ ਤੇ ਮਠਿਆਈਆਂ ਦਾ ਆਦਾਨ ਪ੍ਰਦਾਨ ਜਿਹੜਾ ਗਾ ਉਹ ਵੀ ਸ਼ੁਰੂ ਹੋ ਚੁੱਕਿਆ ਹੈ। ਇਹਦੇ ਨਾਲ ਹੀ ਮੁਨਾਫਾ ਕਮਾਉਣ ਵਾਲੇ ਕੁਝ ਲਾਲਚੀ ਲੋਕ ਘਟੀਆ ਮਟੀਰੀਅਲ ਤੋਂ ਤਿਆਰ ਹੋਈਆਂ ਮਠਿਆਈਆਂ ਲੈ ਕੇ ਬਾਜ਼ਾਰਾਂ ਵਿੱਚ ਉਤਰ ਚੁੱਕੇ ਨੇ ਤੇ ਜੋ ਆਮ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਹੇ ਨੇ। ਸਰਕਾਰ ਭਾਵੇਂ ਲੱਖਾਂ ਦਾਅਵੇ ਕਰਨ ਕਿ ਤਿਉਹਾਰਾਂ ਦੇ ਦਿਨਾਂ ਵਿੱਚ ਘਟੀਆ ਮਟੀਰੀਅਲ ਤੋਂ ਬਣੀਆਂ ਮਠਿਆਈਆਂ ਦੀ ਵਿਕਰੀ ਨਹੀਂ ਹੋਣ ਦਿੱਤੀ ਜਾਵੇਗੀ, ਸਿਹਤ ਵਿਭਾਗ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ, ਪਰ ਪੈਸੇ ਲੈ ਕੇ ਮਿੱਠਾ ਜ਼ਹਿਰ ਵੇਚਣ ਵਾਲੇ ਲੋਕਾਂ ਦੀ ਕੋਈ ਕਮੀ ਨਹੀਂ ਹੈਗੀ। ਅੱਜ ਵੀ Punjab ਵਿੱਚ ਲੋਕਾਂ ਦੀ ਜਾਨ ਲੈਣ ਲਈ ਜਨਰਲ ਡਾਇਰ ਨੇ ਜਿਹੜੇ ਉਹ ਮੌਜੂਦ ਨੇ। ਦੋਸਤੋ, ਜਨਰਲ ਡਾਇਰ ਜਲਿਆਂਵਾਲਾ ਬਾਗ ਕਿਸੇ ਤੋਂ ਭੁੱਲਿਆ ਨਹੀਂ, ਪਰ ਉਹਨੇ ਤਾਂ ਇੱਕੋ ਝਟਕੇ 'ਚ ਜਿਹੜੇ ਸੀਗੇ Punjab ਦੇ ਲੋਕ ਸ਼ਹੀਦ ਕਰ ਦਿੱਤੇ ਸੀ। ਪਰ ਇਹ ਜਨਰਲ ਡਾਇਰ ਮਿੱਠਾ ਜ਼ਹਿਰ ਵੇਚ ਰਹੇ ਨੇ, ਪੈਸੇ ਕਮਾ ਰਹੇ ਨੇ ਤੇ ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰ ਰਹੇ ਨੇ। ਤੁਸੀਂ ਦੇਖਿਆ ਹੀ ਹੋਣਾਗਾ ਕਿ ਤਿਉਹਾਰਾਂ ਦਿਨਾਂ ਵਿੱਚ ਆਮ ਬਾਜ਼ਾਰਾਂ ਵਿੱਚ ਮਠਿਆਈ ਦੀਆਂ ਦੁਕਾਨਾਂ ਜਿਹੜੀਆਂ ਨੇ ਉਹ ਲਗਾਈਆਂ ਜਾਂਦੀਆਂ ਨੇ, ਜਿੱਥੇ ਪ੍ਰਸ਼ਾਸਨ ਲਗਾਤਾਰ ਚੈਕਿੰਗ ਦੀ ਗੱਲ ਕਹੀ ਜਾਂਦਾ ਗਾ। ਕੁਝ ਵੱਡੇ ਦੁਕਾਨਦਾਰ ਆਪਣੇ ਅਸਰ ਰਸੂਖ ਤੇ ਦਬਦਬੇ ਦੇ ਚੱਲਦਿਆਂ ਇਹਨਾਂ ਚੈਕਿੰਗਾਂ ਤੋਂ ਬਚ ਜਾਂਦੇ ਨੇ। ਜੇ ਉਹਨਾਂ ਦੀ ਚੈਕਿੰਗ ਹੋ ਵੀ ਜਾਵੇ ਤਾਂ ਉੱਥੋਂ ਕੁਝ ਨਹੀਂ ਮਿਲਦਾ, ਇਹ ਤਾਂ ਭਲੀ ਭਾਂਤ ਜਾਣਦੇ ਹੀ ਆ। ਪਰ ਉੱਥੇ ਹੀ ਵੱਡੇ ਦੁਕਾਨਦਾਰਾਂ ਦੀ ਚੈਕਿੰਗ ਨਾ ਹੋਣਾ, ਉਹਨਾਂ ਵੱਲੋਂ ਘਟੀਆ ਕਿਸਮ ਦੀਆਂ ਮਠਿਆਈਆਂ ਵੇਚ ਕੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਾ ਜਿਹੜਾ ਉਹ ਜਾਰੀ ਹੈ। ਇੱਕ ਗੱਲ ਹੋਰ ਕਰਦੇ ਹਾਂ ਕਿ ਅਖੌਤੀ ਸਮਾਜ ਸੇਵੀ ਅਤੇ ਰਾਜਨੀਤਿਕ ਆਗੂ ਇਹਨਾਂ ਲੋਕਾਂ ਦੀ ਸਰਪ੍ਰਸਤੀ ਕਰਦੇ ਨੇ ਤੇ ਛੋਟੇ ਦੁਕਾਨਦਾਰਾਂ ਦੇ ਸੈਂਪਲ ਭਰਾ ਕੇ ਜਿਹੜੀ ਆ ਉਹ ਸਰਕਾਰ ਦੇ ਜਿਹੜੇ ਦਾਅਵੇ ਨੇ ਉਹਦੇ ਲਈ ਵੀ ਉਹ ਪੂਰੇ ਉਤਰ ਜਾਂਦੇ ਨੇ। ਹੁਣ ਦੋਸਤੋ, ਜੇ ਮੈਂ ਗੱਲ ਕਰਾਂ, ਵੈਸੇ ਤਾਂ ਗੱਲ ਕਰਨੀ ਬਣਦੀ ਆ, ਮੈਂ ਅੱਜ ਗੱਲ ਕਰ ਵੀ ਐਸੇ ਕਰਕੇ ਰਹਾਂਗਾ ਕਿ ਸੁਨਾਮ ਸ਼ਹਿਰ ਵਿੱਚ ਇੱਕ ਮਸ਼ਹੂਰ ਸਵੀਟਸ ਦੀ ਦੁਕਾਨ ਹੈ ਤੇ ਇੱਕ ਵਿਅਕਤੀ ਉਸ ਦੁਕਾਨ ਤੇ ਮਠਿਆਈ ਲੈਣ ਚਲਿਆ ਜਾਂਦਾ ਹੈਗਾ ਤੇ ਦੁਕਾਨਦਾਰ ਨੂੰ ਕਹਿੰਦਾ ਵੀ ਸਭ ਤੋਂ ਵਧੀਆ ਮਠਿਆਈ ਦਾ ਇੱਕ ਡੱਬਾ ਕਿਲੋ ਵਾਲਾ ਪੈਕ ਕਰ ਦਿਓ। ਦੁਕਾਨਦਾਰ 1000 ਰੁਪਈਆ ਲੈ ਕੇ ਇੱਕ ਡੱਬਾ ਮਠਿਆਈ ਵਾਲਾ ਪੈਕ ਕਰ ਦਿੰਦਾ, ਰੈਪਰ ਉੱਪਰ ਲਾ ਕੇ ਲਿਫਾਫੇ 'ਚ ਪਾ ਕੇ ਦੇ ਦਿੰਦਾ ਵੀ ਲੈ ਜਾਓ। ਦੁਕਾਨਦਾਰ ਦੇ ਮਨ 'ਚ ਇਹ ਹੁੰਦੀ ਆ ਵੀ ਇਹਨੇ ਕਿਸੇ ਨੂੰ ਗਿਫਟ ਕਰਨੀ ਆ, ਗਿਫਟ ਕਰੀ ਆ, ਅੱਗੇ ਚਲੀ ਜਾਣੀ ਆ। ਦੋ ਦਿਨ ਬੰਦਾ ਗਿਫਟ ਨਹੀਂ ਖੋਲਦਾ, ਤੀਜੇ ਦਿਨ ਜਿਹੜਾ ਉਹਦਾ ਕੋਈ ਵਾਰਸ ਨਹੀਂ ਰਹਿੰਦਾ ਮਠਿਆਈ ਦਾ, ਜੇ ਖਰਾਬ ਵੀ ਹੋ ਜੇ ਤਾਂ। ਪਰ ਹੋਇਆ ਕੀ, ਅਚਾਨਕ ਹੀ ਉਸ ਵਿਅਕਤੀ ਨੇ ਆਪਣੇ ਘਰੇ ਜਾ ਕੇ ਮਠਿਆਈ ਵਾਲਾ ਪੈਕਟ ਖੋਲ੍ਹ ਲਿਆ, ਬੱਚਿਆਂ ਨੇ ਖੋਲ੍ਹ ਲਿਆ।
ਤੇ ਜਦੋਂ ਖੋਲ ਕੇ ਮਠਿਆਈ ਦੇ ਵਿੱਚ ਦੇਖਿਆ ਕਿ ਉਹਦੇ ਵਿੱਚ ਤਾਂ ਸੁੰਡੀਆਂ ਤੁਰੀਆਂ ਫਿਰਦੀਆਂ ਨੇ, ਮਿੱਠੀਆਂ ਸੁੰਡੀਆਂ, ਮਠਿਆਈ ਵਾਲੀਆਂ ਸੁੰਡੀਆਂ ਤੁਰੀਆਂ ਫਿਰਦੀਆਂ ਨੇ। ਤਾਂ ਆਨਨ ਫਾਨਨ 'ਚ ਹੀ ਉਹ ਵਿਅਕਤੀ ਮਠਿਆਈ ਦੀ ਦੁਕਾਨ ਤੇ ਵਾਪਸ ਆ ਗਿਆ ਤੇ ਉਹਨੇ ਲਿਆ ਕੇ ਕਾਊਂਟਰ ਤੇ ਰੱਖਤਾ ਵੀ ਆਹ ਚੱਕੋ ਤੁਹਾਡੀ ਮਠਿਆਈ, ਦੇਖੋ ਡੱਬਾ ਲੈ ਕੇ ਮੈਂ ਘਰੇ ਗਿਆ ਸੀ, ਆਹ ਨਿਕਲਿਆ। ਕੁਛ ਦੇਰ ਤਾਂ ਦੁਕਾਨਦਾਰ ਨੇ ਆਨੀ ਕਰਨੀ ਜੀ ਕੀਤੀ ਤੇ ਫਿਰ ਉਹਨੇ ਆਪਣੇ 5-7 ਜਿਹੜੇ ਮਿੱਤਰ ਪਿਆਰੇ ਸੀ ਉਹਨਾਂ ਨੂੰ ਫੋਨ ਕਰਕੇ ਬੁਲਾ ਲਿਆ, ਜਿਹਦੇ 'ਚ ਸਮਾਜ ਸੇਵੀ, ਰਾਜਨੀਤਿਕ ਆਗੂ ਤੇ ਸਾਡਾ ਪੱਤਰਕਾਰ ਭਾਈਚਾਰਾ ਵੀ ਸ਼ਾਮਲ ਸੀ। ਥੋੜ੍ਹੀ ਜਿਹੀ ਬਹਿਸ ਹੋਣ ਤੋਂ ਬਾਅਦ ਉਹਨਾਂ ਵਿਅਕਤੀਆਂ ਨੇ ਮਠਿਆਈ ਖਰੀਦਣ ਵਾਲੇ ਵਿਅਕਤੀ ਨੂੰ ਪੈਸੇ ਵਾਪਸ ਕਰਵਾ ਦਿੱਤੇ ਤੇ ਉਹਦੀ ਵੀਡੀਓ ਬਣਾ ਲਈ ਵੀ ਮਠਿਆਈ ਦੇ ਪੈਸੇ ਵਾਪਸ ਕਰਨੇ ਬਣਦੇ ਨਹੀਂ ਸੀ, ਤੂੰ ਧੱਕੇ ਨਾਲ ਆ ਕੇ ਰੌਲਾ ਪਾ ਰਿਹਾ, ਤਿਉਹਾਰਾਂ ਦੇ ਦਿਨ ਨੇ, ਗੱਲ ਥਾਣੇ ਤੱਕ ਜਾਊਗੀ, ਤੇਰੀ ਵੀ ਬਦਨਾਮੀ ਹੋਊਗੀ, ਦੁਕਾਨ ਦੀ ਵੀ ਬਦਨਾਮੀ ਹੋਊਗੀ, ਤੂੰ ਐਸ ਕਰਕੇ ਤੈਨੂੰ ਪੈਸੇ ਦੇ ਰਿਹਾ ਤੇ ਪੈਸੇ ਦੇਣ ਦੀ ਵੀਡੀਓ ਵੀ ਬਣਾ ਰਹੇ ਆ, ਤੂੰ ਆਨਾ ਕਾਨੀ ਕਰੇਗਾ, ਰੌਲਾ ਪਾਏਗਾ, ਕਿਸੇ ਨੂੰ ਦੱਸੇਗਾ ਤਾਂ ਤੇਰੀ ਪੈਸੇ ਲੈਂਦੇ ਦੀ ਵੀਡੀਓ ਵੀ ਚਲਾ ਦਾਂਗੇ ਕਿ ਦੁਕਾਨਦਾਰ ਨੂੰ ਬਲੈਕਮੇਲ ਕਰਕੇ ਪੈਸੇ ਲਏ ਨੇ। ਕਰਤਾ ਮੂੰਹ ਬੰਦ। ਦੱਸੋ ਹੁਣ ਕੀ ਕਰੂਗਾ ਵਿਅਕਤੀ? ਕੁਛ ਨਹੀਂ ਕਰ ਸਕਦਾ। ਉੱਥੋਂ ਤਾਂ ਉਹਨਾਂ ਨੇ ਤੋਰਤਾ, ਪਰ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੋਇਆ ਕਿ ਵਿਅਕਤੀ ਨੇ ਜਦੋਂ ਘਰੇ ਆਪਣੇ ਬੱਚਿਆਂ ਦੇ ਵਿੱਚ ਜਾ ਕੇ ਡੱਬਾ ਖੋਲ੍ਹਿਆ ਸੀ, ਜਦੋਂ ਉਹਨੇ ਸੁੰਡੀਆਂ ਦੇਖੀਆਂ ਤਾਂ ਉਹਨੇ ਉਸ ਗੱਲ ਦੀ ਵੀਡੀਓ ਬਣਾ ਲਈ, ਜਿਹੜੀ ਵੀਡੀਓ ਉਹਦੇ ਕੋਲੇ ਹੁਣ ਵੀ ਹੈ, ਤੇ ਬਲੈਕਮੇਲਿੰਗ ਦਾ ਡਰਾਵਾ ਦਿੱਤਾ ਹੋਇਆ ਵੀ ਜੇ ਕਿਸੇ ਨੂੰ ਗੱਲ ਦੱਸੀ ਤਾਂ ਤੇਰਾ ਫਿਰ ਅਸੀਂ ਕੰਮ ਕਰ ਦਾਂਗੇ। ਹੁਣ ਦੇਖੋ, ਅਸਰ ਰਸੂਖ ਵਾਲੇ ਵਿਅਕਤੀ ਨੇ, ਠੀਕ ਹੈ ਹੋਣਗੇ, ਰਾਜਨੀਤਿਕ ਆਗੂ ਵੀ ਹਰੇਕ ਸ਼ਹਿਰ ਦੇ ਵਿੱਚ ਹੁੰਦੇ ਨੇ, ਹੋਣੇ ਵੀ ਚਾਹੀਦੇ ਨੇ, ਪਰ ਜਦੋਂ ਤਿਉਹਾਰਾਂ ਦੇ ਦਿਨਾਂ ਵਿੱਚ ਘਟੀਆ ਮਟੀਰੀਅਲ ਬਣਾ ਕੇ ਵੇਚਿਆ ਜਾ ਰਿਹਾ ਹੈਗਾ, ਉਹਦੀ ਸਰਪ੍ਰਸਤੀ ਤਾਂ ਨਾ ਕਰੋ, ਉਹਦੇ ਬਾਰੇ ਤਾਂ ਲੋਕਾਂ ਨੂੰ ਜਾਣਕਾਰੀ ਦੇ ਦਿਓ, ਅਵੇਅਰ ਹੋ ਲੈਣ ਦਿਓ। ਉੱਥੇ ਵੀ ਰਾਜਨੀਤੀ ਘੁਸਪੇਟ, ਉੱਥੇ ਵੀ ਸਮਾਜ ਸੇਵੀਆਂ ਦੀ ਘੁਸਪੇਟ, ਜਿਹੜੀ ਇਹ ਸਮਾਜ ਲਈ ਚੰਗੀ ਗੱਲ ਨਹੀਂ ਹੈਗੀ। ਦੋਸਤੋ, ਮੈਂ ਘਟਨਾ ਦਾ ਜ਼ਿਕਰ ਕਰ ਰਿਹਾ, ਘਟਨਾ ਸਿੱਖ ਕੌਮ ਦੇ ਮਹਾਨ ਸ਼ਹੀਦ ਸਰਦਾਰ ਊਧਮ ਸਿੰਘ ਸੁਨਾਮ ਦੇ ਸ਼ਹਿਰ ਦੀ ਹੈ, ਤੇ ਜਿੱਥੇ ਆਪ ਦੇ MLA Punjab ਸਰਕਾਰ ਵਿੱਚ ਕੈਬਨਿਟ ਮੰਤਰੀ ਨੇ ਸ਼੍ਰੀ ਅਮਨ ਅਰੋੜਾ ਜੀ, ਉਸ ਸ਼ਹਿਰ ਦੀ ਮੈਂ ਗੱਲ ਕਰਦਾ, ਉਸ ਸ਼ਹਿਰ ਦਾ ਇਹ ਜਨਰਲ ਡਾਇਰ ਹੈ ਜਿਹੜਾ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ, ਅਸਰ ਰਸੂਖ ਵਾਲੇ ਆਗੂਆਂ ਦੇ ਚੱਲਦਿਆਂ।
ਅਗਰ ਪੜਤਾਲ ਹੋ ਜਾਂਦੀ, ਰੇਡ ਪੈ ਜਾਂਦੀ, ਸਿਹਤ ਵਿਭਾਗ ਮੌਕੇ ਤੇ ਪਹੁੰਚ ਜਾਂਦਾ ਤਾਂ ਪਤਾ ਲੱਗ ਜਾਂਦਾ ਇਹ ਲੋਕ ਸਰਕਾਰ ਨੂੰ ਚੂਨਾ ਤਾਂ ਨਹੀਂ ਲਾ ਰਹੇ, ਇਹ ਲੋਕ ਡੱਬਿਆਂ ਦਾ ਰੇਟ ਆ ਜਿਹੜਾ ਉਹ ਮਠਿਆਈ ਡੱਬਿਆਂ ਨੂੰ ਵੀ ਮਠਿਆਈ ਦੇ ਰੇਟ 'ਤੇ ਵੇਚ ਰਹੇ ਨੇ, ਉਹਦਾ ਵੀ ਪਤਾ ਲਾ ਲਈਏ। ਪਰ ਨਹੀਂ, ਇਹਨਾਂ ਅਸਰ ਰਸੂਖ ਵਾਲੇ ਵਿਅਕਤੀਆਂ ਦੀ, ਇਹਨਾਂ ਕਲੇਸੀ ਕਿਸਮ ਦੇ ਵਿਅਕਤੀ ਨੇ, ਇਹਨਾਂ ਦੀ ਸਰਪ੍ਰਸਤੀ ਹੇਠ ਹੋਣ ਵਾਲੇ ਕੰਮ ਦੀ ਸਰਕਾਰੀ ਅਧਿਕਾਰੀਆਂ ਦੇ ਵਿੱਚ ਵੀ ਹਿੰਮਤ ਨਹੀਂ ਪੈਂਦੀ ਪੜਤਾਲ ਕਰਨ ਦੀ, ਕਿਉਂਕਿ ਜਿਹੜਾ ਬੰਦਾ ਆਪਣੇ ਸਰਕਾਰ ਦੀ, ਆਪਣੇ ਸੂਬੇ ਦੀ ਸਰਕਾਰ ਦੇ ਕੈਬਨਿਟ ਮੰਤਰੀਆਂ ਨਾਲ ਹੀ ਸਿਰ ਫੜਾ ਰਿਹਾ, ਉਹ ਬੰਦੇ ਨਾਲ ਸਿਰ ਫੜਾਉਣਾ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ ਹੈਗਾ। ਪਰ ਕਰੀ ਜਾਂਦੇ ਨੇ, ਸਰਪ੍ਰਸਤੀ ਹੋ ਰਹੀ ਹੈ ਤੇ ਸਰਪ੍ਰਸਤੀ ਕਰਨ ਵਾਲੇ ਲੋਕਾਂ ਦੀ ਵੀ ਅਪਰੋਚ ਉੱਤੇ ਤੱਕ ਹੈ। ਅਧਿਕਾਰੀਆਂ ਨੂੰ ਲਵਾਉਣ ਤੇ ਬਦਲਾਉਣ ਵਿੱਚ ਵੀ ਵੱਡੀ ਭੂਮਿਕਾ ਅਦਾ ਕਰਦੇ ਨੇ। ਹੁਣ ਵੱਡੀ ਗੱਲ ਨਹੀਂ ਹੈਗੀ ਵੀ ਮਠਿਆਈ ਦੇ ਵਿੱਚ ਸੁੰਡੀਆਂ ਨਿਕਲ ਆਈਆਂ, 100-200 ਰੁਪਏ ਦੀ ਮਠਿਆਈ ਹੁੰਦੀ ਬੰਦਾ ਬਾਹਰ ਸੁੱਟ ਦਿੰਦਾ, 1000 ਰੁਪਏ ਦੀ ਮਠਿਆਈ ਲੈ ਕੇ ਗਿਆ ਤਾਂ ਸਿੱਟ ਵੀ ਨਹੀਂ ਸਕਦਾ। ਹੁਣ ਗੱਲ ਇਹ ਹੈ ਵੀ ਬੰਦਾ ਕੀ ਚੈੱਕ ਕਰੇ, ਦੁਕਾਨਦਾਰ ਤੇ ਵਿਸ਼ਵਾਸ ਕਰੇ, ਦੁਕਾਨ ਦੇ ਬ੍ਰਾਂਡ ਨੂੰ ਤੇ ਵਿਸ਼ਵਾਸ ਕਰੇ। ਕਾਊਂਟਰ ਤੇ ਲੱਗਿਆ ਸਮਾਨ ਬੰਦਾ ਕਹਿੰਦਾ ਇਹਦੇ ਚੋਂ ਸਮਾਨ ਪਾ ਦਿਓ ਤੇ ਉਹਨੂੰ ਪੈਕ 'ਚ ਕੀ ਦੇਤਾ, ਇਸ ਗੱਲ ਦੀ ਪੜਤਾਲ ਤਾਂ ਹੀ ਹੋ ਸਕਦੀ ਹੈ ਜੇ ਸਾਡੇ ਪ੍ਰਸ਼ਾਸਕ ਅਧਿਕਾਰੀ ਜਿਹੜੇ ਨੇ ਉਹ ਸਮੇਂ ਤੇ ਕਾਰਵਾਈ ਕਰਨ। ਕਾਰਵਾਈ ਹੋਣ ਨਹੀਂ ਦਿੱਤੀ ਜਾਂਦੀ, ਸਿਹਤ ਵਿਭਾਗ ਤੱਕ ਸ਼ਿਕਾਇਤ ਵੀ ਨਹੀਂ ਪਹੁੰਚਦੀ, ਸ਼ਿਕਾਇਤ ਕਰੂਗਾ ਵੀ ਕੌਣ? ਡਰ ਤਾਂ ਹਰੇਕ ਬੰਦੇ ਨੂੰ ਹੁੰਦਾ। ਸੋ ਸਾਡੇ ਸਮਾਜ ਸੇਵੀਆਂ ਨੂੰ ਚਾਹੀਦਾ ਕਿ ਉਹ ਜੁਰਮ ਦੇ ਠੇਕੇਦਾਰਾਂ ਦਾ ਸਾਥ ਨਾ ਦੇਣ, ਸਮਾਜ ਚੋਂ ਜੁਰਮ ਨੂੰ ਮਿਟਾਉਣ ਲਈ ਸਰਕਾਰ ਦਾ ਸਾਥ ਦੇਣ, ਤਾਂ ਜੋ ਅਜਿਹੇ ਦੁਸ਼ਮਣਾਂ ਨੂੰ ਜਾਂ ਮੰਨ ਕੇ ਚੱਲੋ ਵੀ ਅਜਿਹੇ ਮਿੱਠੇ ਦੇ ਜਲਨ ਲਹਿਰਾਂ ਤੋਂ ਸਮਾਜ ਨੂੰ ਛੁਟਕਾਰਾ ਮਿਲ ਸਕੇ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਕਿ ਜੋ ਲੋਕ ਇਹਨਾਂ ਦੀ ਸਰਪ੍ਰਸਤੀ ਕਰਦੇ ਨੇ, ਚਾਹੇ ਉਹ ਸਮਾਜ ਸੇਵਕ ਨੇ, ਚਾਹੇ ਉਹ ਰਾਜਨੀਤਿਕ ਆਗੂ ਨੇ, ਉਹਨਾਂ ਨੂੰ ਵੀ ਉਹ ਵੀਡੀਓ ਹੈ ਜਿਹੜੀ ਮਠਿਆਈ ਦੇ ਵਿੱਚ ਸੁੰਡੀਆਂ ਵਾਲੀ ਵੀਡੀਓ ਆਪਣੇ ਬੱਚਿਆਂ ਨੂੰ ਦਿਖਾਉਣੀ ਚਾਹੀਦੀ ਆ। ਫਿਰ ਪਤਾ ਲੱਗੂਗਾ ਵੀ ਉਹਦੇ ਪਰਿਵਾਰਕ ਬੰਦੇ ਨੇ, ਉਹਦੇ ਪਰਿਵਾਰਕ ਜਿਹੜੇ ਲੋਕ ਨੇ, ਉਹ ਉਸ ਦੁਕਾਨਦਾਰ ਦੀ ਸਰਪ੍ਰਸਤੀ ਦੀ ਹਾਮੀ ਭਰਦੇ ਜਾਂ ਨਹੀਂ ਭਰਦੇ। ਸਮਾਜ ਨੂੰ ਵੀ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਉਹ ਸਰਪ੍ਰਸਤਾਂ ਦੇ ਵਾਰਸ ਨੇ ਜਿਹੜੇ, ਉਹਨਾਂ ਦੇ ਪਰਿਵਾਰ ਨੇ ਜਿਹੜੇ, ਉਹ ਇਸ ਗੱਲ ਨੂੰ ਬਰਦਾਸ਼ਤ ਕਰਦੇ ਨੇ ਕਿ ਨਹੀਂ ਕਰਦੇ।
ਗੱਲ ਮਹਿੰਗੀਆਂ ਮਠਿਆਈਆਂ ਰਾਹੀਂ ਲੋਕਾਂ ਦੇ ਖਿਲਵਾੜ ਦੀ ਨਹੀਂ, ਗੱਲ ਪ੍ਰਸ਼ਾਸਨ ਦੇ ਚੁੱਪ ਰਹਿਣ ਦੀ ਵੀ ਹੈ ਕਿ ਪ੍ਰਸ਼ਾਸਕ ਅਧਿਕਾਰੀ ਨੇ ਜਿਹੜੇ ਉਹ ਕਿਉਂ ਚੁੱਪ ਨੇ। ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਨਿਸ਼ਾਨ ਛੱਡ ਕੇ ਜਾਂਦੇ ਨੇ। ਜਦੋਂ ਕਿਸੇ ਦੀ ਪੜਤਾਲ ਨਾ ਹੋਵੇ ਤਾਂ ਫਿਰ ਸਮਝਿਆ ਹੀ ਜਾ ਸਕਦਾ ਕਿ ਉਸ ਦੇ ਉੱਤੇ ਰਾਜਨੀਤਿਕ ਸਰਪ੍ਰਸਤੀ ਹੈ। ਰਾਜਨੀਤਿਕ ਸਰਪ੍ਰਸਤੀ ਦੇ ਚਲਦਿਆਂ ਅਜਿਹੇ ਦੁਸ਼ਮਣਾਂ ਨੂੰ ਸਮਾਜ ਤੋਂ ਹਟਾਉਣਾ ਨਾਮੁਮਕਿਨ ਹੈ, ਮੁਸ਼ਕਿਲ ਹੈ। ਸੋ ਦੋਸਤੋ, Punjab ਨਾਮਾ ਵੱਲੋਂ ਜਾਗੋ ਗਾਹਕ ਜਾਗੋ ਦੇ ਤਹਿਤ ਅੱਜ ਇਸ ਲੜੀ ਦਾ ਪਹਿਲਾ ਪਾਰਟ ਜਿਹੜਾ ਪ੍ਰਕਾਸ਼ਿਤ ਕੀਤਾ ਜਾ ਰਿਹਾ ਤੇ ਤਿਉਹਾਰਾਂ ਦੇ ਦਿਨ ਖਤਮ ਹੋਣ ਤੱਕ ਅਸੀਂ ਇਦਾਂ ਹੀ ਸਮਾਜ ਦਾ ਜਿਹੜਾ ਕੁੰਡਾ ਖੜਕਾਉਂਦੇ ਰਹਾਂਗੇ। ਤੁਸੀਂ ਸਾਡਾ ਸਾਥ ਦਿਓ, ਤੁਸੀਂ ਦੇਖਦੇ ਰਹੋ Punjab ਨਾਮਾ, ਵੱਧ ਤੋਂ ਵੱਧ ਕਮੈਂਟ ਕਰੋ, ਆਪਣੇ ਏਰੀਏ ਦੇ ਵਿੱਚ ਹੋ ਰਹੇ ਤੋਂ ਅਜਿਹੇ ਮਿੱਠੀਆਂ ਜ਼ਹਿਰਾਂ ਵੇਚਣ ਵਾਲੇ ਜਨਰਲ ਡਾਇਰਾਂ ਦਾ ਪਰਦਾ ਫਾਸ਼ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।